ਫਾਇਰ ਬ੍ਰਿਗੇਡ ਆ ਚੁੱਕੀ ਹੈ। ਨਗਰ ਨਿਗਮ ਕਮਿਸ਼ਨਰ ਅਜਿੱਤ ਜਤਵਾਲ ਨੂੰ ਜਦੋਂ ਫੋਨ ਲਾਇਆ ਤਾਂ ਉਹਨਾਂ ਨੇ ਕਿਹਾ ਮੈਂ ਹੁਣੇ ਐਕਸ਼ਨ ਲੈਣਾ, ਤੇ ਐਕਸ਼ਨ ਲਿਆ ਉਹਨਾਂ ਨੇ ਤੁਰੰਤ। ਜਿਹੜੀ ਹੈ 5-7 ਮਿੰਟਾਂ ਬਾਅਦ ਜਿਹੜੀ ਹੈ ਇਹ ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚੀ ਹੈ। ਅੱਗ ਜਿਹੜੀ ਬੁਝਾਊ ਦਾ ਜਿਹੜਾ ਕੰਮ ਸ਼ੁਰੂ ਹੋ ਚੁੱਕਿਆ, ਤੇ ਗੱਲਬਾਤ ਵੀ ਕਰਾਂਗੇ ਜਿਹੜੇ ਫਾਇਰ ਦੇ ਅਫਸਰ ਨੇ। ਪਹਿਲਾਂ ਅੱਗ ਬੁਝਾਊ ਦੀ ਦੇਖ ਲਓ ਭਾਜੀ, ਦੋ ਜਾਣੇ ਉੱਪਰ ਚੜੇ ਹੋਏ ਨੇ। ਜਿਹੜਾ ਇਹ ਇਹਨਾਂ ਨੂੰ ਲੱਗਦਾ ਵੀ ਇਹ ਰੋਜ਼ ਦਾ ਕੰਮ ਇਹ ਕਹਿੰਦੇ, ਮੈਂ ਇਹਨਾਂ ਨਾਲ ਗੱਲਬਾਤ ਕੀਤੀ ਹੈ, ਕਹਿੰਦੇ ਇਹ ਰੋਜ਼ ਦਾ ਕੰਮ ਹੈ ਇਹ, ਵੀ ਕਿਤੇ ਨਾ ਕਿਤੇ ਇਹ ਰੋਜ਼ ਅੱਗ ਲੱਗਦੀ ਹੈ, ਰੋਜ਼ ਅਸੀਂ ਬੁਝਾ ਕੇ ਜਾਂਦੇ ਹਾਂ। ਆਖਿਰ ਕੌਣ ਹੋ ਸਕਦਾ ਇਹ ਜਿਹੜੇ ਅੱਗ ਲਾਉਂਦੇ ਨੇ? ਜਾਣ ਕੇ ਲਾਉਂਦੇ ਨੇ? ਕੀ ਗੱਲ ਆ? ਕਿਉਂ ਲਾਉਂਦੇ ਨੇ? ਕਾਹਦੇ ਵਾਸਤੇ ਲਾਉਂਦੇ ਨੇ? ਕੀ ਕੀ ਦੁਸ਼ਮਣੀ ਹੈ ਇਸ ਜਗ੍ਹਾ ਨਾਲ? ਭਾਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਕਿਵੇਂ ਪਤਾ ਲੱਗਿਆ ਵੀ ਅੱਗ ਲੱਗੀ ਆ? ਕਿਵੇਂ ਪਤਾ ਲੱਗਿਆ ਅੱਗ ਲੱਗੀ ਆ?
ਵੀਰੇ, ਇਤਲਾਹ ਗਈ ਸੀ, ਇੱਥੋਂ ਆਈ ਸੀਗੀ ਸਾਨੂੰ।
ਹਾਂ, ਇਤਲਾਹ ਗਈ ਸੀਗੀ।
ਹਾਂਜੀ।
ਇਹ ਤੁਸੀਂ, ਮੈਂ ਜਿਵੇਂ ਤੁਹਾਨੂੰ ਤੁਸੀਂ ਪਹਿਲਾਂ ਦੱਸਿਆ ਵੀ ਇਹ ਅੱਗ ਰੋਜ਼ਾਨਾ ਲੱਗ ਜਾਂਦੀ, ਕੀ ਕਹਿਣਾ ਚਾਹੋਗੇ ਤੁਸੀਂ?
ਵੀਰੇ, ਇੱਥੇ ਝੁੱਗੀਆਂ ਵਾਲੇ ਕੋਈ ਰਹਿੰਦੇ ਆ, ਉਹ ਲਾਉਂਦੇ ਆ ਕੇ। ਉਰੇ ਸੇਕਣ ਲੱਗ, ਠੰਡ ਹੋ ਗਈ ਨਾ ਹੁਣ, ਠੰਡ ਕਰਕੇ ਸੇਕਦੇ ਆਪਦੇ ਲਈ, ਸੇਕਣ ਲਈ ਅੱਗ ਲਾਉਂਦੇ ਆ।
ਇਹ ਨੁਕਸਾਨ ਨਹੀਂ ਕਰੂਗੇ ਇਹ ਕਿਤੇ ਨਾ ਕਿਤੇ? ਕਿਉਂਕਿ ਅੱਗ ਬਹੁਤ ਜ਼ਿਆਦਾ।
ਵੀਰੇ, ਕਰਦੇ ਤੇ ਹੈਗੇ, ਹੁਣ ਵੀਰੇ ਕੀ ਕਰੀਏ, ਹਟਦੇ ਨਹੀਂਗੇ ਲਾਉਣੋਂ। ਆ ਹੁਣ ਸਾਡੇ ਆਇਆਂ ਦੇ ਭੱਜੇ ਨੇ ਬੰਦੇ, ਲਾਉਂਦੇ ਅੱਗ।
ਨਹੀਂ, ਨਗਰ ਨਿਗਮ ਦੇ ਅਧਿਕਾਰੀਆਂ ਨੂੰ ਤੁਸੀਂ ਕਿਹਾ ਨਹੀਂ ਵੀ ਇਹ ਇਹਨਾਂ ਤੇ ਕਾਰਵਾਈ ਕੀਤੀ ਜਾਵੇ?
ਵੀਰੇ, ਕਰਦੇ ਆ, ਆਥਣ ਸਵੇਰ ਆ ਕੇ ਲਾ ਜਾਂਦੇ, ਫੇਰ ਆ ਕੇ ਲਾ ਜਾਂਦੇ ਆ। ਬਹੁਤ ਕਰਦੇ ਆ ਉਹ ਵਿਚਾਰੇ।
ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਵਿੱਚ ਝੁੱਗੀਆਂ ਵਾਲੇ ਨੇ ਉਹ ਅੱਗ ਲਾਉਂਦੇ ਨੇ। ਮੈਂ ਕਮਿਸ਼ਨਰ ਸਾਹਿਬ ਨੂੰ ਕਹੂੰਗਾ ਕਿ ਇਹਨਾਂ ਜਿਹੜੇ ਜਿਹਨੇ ਵੀ ਅੱਗ ਲਾਈ ਹੈ, ਕੌਣ ਆ ਬੰਦਾ, ਕੋਈ ਵੀ ਹੈਗਾ ਵੀ, ਜਿਵੇਂ ਫਾਇਰ ਬ੍ਰਿਗੇਡ ਵਾਲੇ ਜਿਹੜੇ ਅਫਸਰ ਨੇ, ਮੁਲਾਜ਼ਮ ਨੇ, ਇਹਨਾਂ ਨੇ ਕਿਹਾ ਵੀ ਰੋਜ਼ ਆਉਂਦੇ ਆ, ਸਵੇਰੇ ਸ਼ਾਮ ਅੱਗ ਲਾਉਂਦੇ ਆ, ਬੁਝਾਉਂਦੇ ਆ, ਕਿਉਂਕਿ ਠੰਡ ਦਾ ਮੌਸਮ ਹੋ ਗਿਆ। ਦੇਖੋ ਪੋਲੂਸ਼ਨ ਦੇ ਤੁਸੀਂ ਆਹ ਦੇਖੋ ਪੋਲੂਸ਼ਨ ਕਿੰਨਾ, ਕਿਉਂਕਿ ਅੱਗੇ ਸਰਦੀਆਂ ਦਾ ਮੌਸਮ ਵੀ ਆ ਰਿਹਾ, ਧੁੰਦਾਂ ਵੀ ਅੱਗੇ ਪੈਣੀ ਹੈ। ਮੈਂ ਕਹੂੰਗਾ ਕੈਮਰਾਮੈਨ ਨੂੰ ਜਿਹੜੀਆਂ ਉਹ ਲਾਈਟਾਂ ਨੇ ਨਾ, ਉਹ ਲਾਈਟਾਂ ਦੇ ਉੱਧਰ ਫੋਕਸ ਕਰਕੇ ਦਿਖਾਓ ਵੀ ਕੁਝ ਨਹੀਂ ਦਿੰਦਾ, ਕਿਉਂਕਿ ਸਿਰਫ ਧੂੰਆਂ ਹੀ ਧੂੰਆਂ ਨਜ਼ਰ ਆ ਰਿਹਾ। ਉਹ ਸਿਰਫ ਦੋ ਲਾਈਟਾਂ ਨਜ਼ਰ ਆ ਰਹੀਆਂ। ਕਿੰਨਾ ਗਾ ਮੇਰੇ ਖਿਆਲ 100 ਮੀਟਰ ਨਹੀਂ ਹੈਗਾ ਇਹ, 100 ਨਹੀਂ 200 ਮੀਟਰ ਹੋਊਗਾ ਵੱਧ ਤੋਂ ਵੱਧ। ਇੱਥੇ ਇਹ ਓਨੀ ਵੀ ਵਿਜ਼ੀਬਿਲਟੀ ਨਹੀਂ ਹੈਗੀ, ਕਿਉਂਕਿ ਹਵਾ ਦਾ ਘਿਰਾਓ ਜਿਹੜਾ, ਜਿੱਧਰ ਨੂੰ ਹਵਾ ਜਾਊਗੀ ਉਧਰ ਨੂੰ ਵਿਜ਼ੀਬਿਲਟੀ ਘਟ ਜਾਣੀ ਆ, ਕਿਉਂਕਿ ਧੂੰਆਂ ਬਹੁਤ ਜ਼ਿਆਦਾ ਵਾ। ਆਹ ਦੇਖੋ ਧੂੰਆਂ ਦੇਖੋ ਕਿੰਨਾ ਜ਼ਿਆਦਾ, ਅੱਗ ਬੁਝਾ ਰਹੇ ਨੇ ਬਾਈ ਉਹਨੇ। ਹਵਾ ਦਾ ਰੁੱਖ ਦੇਖੋ ਤੁਸੀਂ, ਹਵਾ ਦਾ ਪ੍ਰੈਸ਼ਰ ਵੀ ਕਿੰਨਾ, ਹਵਾ ਇੰਨੀ ਤੇਜ਼ ਆ, ਇਹ ਅੱਗ ਵੱਧ ਵੀ ਸਕਦੀ ਸੀਗੀ। ਚਲੋ ਵੀਰ ਉਹਨੇ ਮੌਕੇ ਤੇ ਆ ਗਏ ਨੇ, ਜਿਹੜੇ ਫਾਇਰ ਬ੍ਰਿਗੇਡ ਦੇ ਜਿਹੜੇ ਮੁਲਾਜ਼ਮ ਨੇ ਲੱਗੇ ਹੋਏ ਨੇ ਕੰਮ ਕਰਨ। ਮੈਂ ਕਹੂੰਗਾ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਜਿਹੜੀ ਅੱਗ ਲਾਉਂਦੇ ਨੇ ਉਹਨਾਂ ਤੱਕ ਪਹੁੰਚੇ, ਕਿਉਂਕਿ ਮੈਂ ਤੁਹਾਨੂੰ ਦੱਸ ਦੇਣਾ ਵੀ ਇਹ ਆਉਣ ਵਾਲੇ ਸਮੇਂ 'ਚ ਤੁਹਾਡੇ ਤੇ ਕਾਰਵਾਈ ਹੋ ਸਕਦੀ ਆ, ਇਹ ਅੱਗ ਲਾਉਣੀ ਬੰਦ ਕਰ ਦਿਓ। ਤੇ ਨਗਰ ਨਿਗਮ ਅਧਿਕਾਰੀਆਂ ਨੂੰ ਵੀ ਕਹੂੰਗਾ ਵੀ ਜਿਨ੍ਹਾਂ ਨੇ ਅੱਗ ਲਾਈ ਆ, ਜਿਵੇਂ ਬਾਈ ਕਹਿੰਦੇ ਨੇ ਵੀ ਝੁੱਗੀਆਂ ਵਾਲੇ ਨੇ, ਜੇ ਉਹ ਨੇ, ਉਹ ਲੋਕ ਨੇ, ਜਿਹੜੇ ਵੀ ਲੋਕ ਨੇ, ਉਹਨਾਂ ਦਾ ਐਕਸ਼ਨ ਲਿਆ ਜਾਵੇ, ਕਿਉਂਕਿ ਇਹ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ 'ਚ ਖਤਰਨਾਕ ਹੋ ਸਕਦਾ, ਕਿਸੇ ਦੀ ਜਾਨਲੇਵਾ ਵੀ ਹੋ ਸਕਦੀ ਆ, ਕੁਝ ਹੋਰ ਨੁਕਸਾਨ ਵੀ ਹੋ ਸਕਦਾ, ਪਲਾਸਟਿਕ ਵੀ ਆ, ਬਿਮਾਰੀਆਂ ਲੱਗਣ ਦਾ ਡਰ ਵਾ, ਕਿਤੇ ਨਾ ਕਿਤੇ ਵੱਡੀ ਘਾਤਕ ਬਿਮਾਰੀ ਹੋ ਸਕਦੀ ਹੈ, ਕਿਸੇ ਇੱਕ ਨੂੰ ਲੱਗੀ ਨਾ ਤਾਂ ਲੈਣ ਲਈ ਦੇਣੇ ਪੈ ਜਾਂਦੇ ਆ।